ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਹਰ ਵਿਅਕਤੀ ਨੂੰ ਰੋਜੀ ਰੋਟੀ ਦੀ ਬੜੀ ਚਿੰਤਾ ਹੈ, ਜਿਸ ਵਾਸਤੇ ਉਹ ਕਈ ਤਰ੍ਹਾਂ ਦੇ ਵਿਵਹਾਰ ਕਰਦਾ ਹੈ। ਅੱਜ ਜਾਂ ਕੱਲ੍ਹ ਦੀ ਹੀ ਰੋਟੀ ਦੀ ਚਿੰਤਾ ਨਹੀਂ, ਬਲਕਿ ਪੀੜ੍ਹੀ ਦਰ ਪੀੜ੍ਹੀ ਇਹ ਰੋਜੀ ਰੋਟੀ ਚੱਲਦੀ ਰਹੇ ਦੀ ਚਿੰਤਾ ਦਾ ਬੋਝ ਆਪਣੇ ਅੰਦਰ ਲਈ ਬੈਠਾ ਹੈ। ਪਰ ਉਹ ਇਹ ਭੁੱਲ ਜਾਂਦੇ ਹਨ ਕਿ ਮਾਲਕ ਪ੍ਰਭੂ ਜਿਸ ਨੇ ਅੱਜ ਰੋਟੀ ਦਿੱਤੀ ਹੈ, ਕੱਲ੍ਹ ਵੀ ਦੇਵੇਗਾ ਅਤੇ ਸਿਰਫ ਇਨਸਾਨਾਂ ਨੂੰ ਹੀ ਨਹੀਂ, ਬਲਕਿ ਹਰ ਜੀਵ ਜੰਤੂ, ਚਾਹੇ ਉਹ ਜਲ ਵਿੱਚ ਰਹਿੰਦੇ ਹਨ ਜਾਂ ਥਲ ਉੱਤੇ, ਸਭ ਨੂੰ ਰੋਜੀ ਰੋਟੀ ਦਿੰਦਾ ਹੈ। ਇੱਥੋਂ ਤੱਕ ਕਿ ਪੱਥਰ ਵਿੱਚ ਛੋਟੇ-ਛੋਟੇ ਜੀਵ ਜੰਤੂਆਂ ਨੂੰ ਵੀ ਉਹ ਪਿਤਾ ਪਰਮੇਸ਼ਵਰ ਭੁੱਖਾ ਨਹੀਂ ਰੱਖਦਾ ਅਤੇ ਪਾਲਣਾ ਕਰਦਾ ਹੈ, ਹਰ ਮਾੜੀ ਸ਼ੈ ਤੋਂ ਬਚਾਉਂਦਾ ਹੈ। ਸਾਡੀ ਅੱਜ ਦੀ ਸਾਖੀ, ਇੱਕ ਪੱਥਰ ਵਿੱਚ ਕੀੜੇ ਸਨ। ਉਸ ਨੂੰ ਕਈ ਵਾਰ ਅੱਗ ਵਿੱਚ ਜਲਾਇਆ ਗਿਆ, ਪਰ ਫਿਰ ਵੀ ਉਹ ਅੱਗ ਉਹਨਾਂ ਦਾ ਕੁਝ ਨਾ ਵਿਗਾੜ ਸਕੀ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਢੀ ਹਰਭਜਨ ਸਿੰਘ ਜੀ ਨੇ ਆਪਣੀ ਕਿਤਾਬ ਭਜਨ ਬੰਦਗੀ ਦੇ ਪ੍ਰਤਾਪ ਵਿੱਚ ਆਪਣੀ ਜ਼ਿੰਦਗੀ ਦਾ ਇੱਕ ਜ਼ਿਕਰ ਲਿਖਿਆ ਹੈ। ਸੋਢੀ ਹਰਭਜਨ ਸਿੰਘ ਜੀ ਲਿਖਦੇ ਹਨ, ਜਿਨ੍ਹਾਂ ਦਿਨਾਂ ਵਿੱਚ ਉਹਨਾਂ ਦੀ ਪੋਸਟ ਕਸ਼ਮੀਰ ਵਿੱਚ ਸੀ, ਕਈ ਵਾਰ ਉਹ ਆਪਣੇ ਇੱਕ ਮਿੱਤਰ ਮਨੀ ਰਾਮ, ਜੋ ਆਜ਼ਾਦ ਹਿੰਦ ਫੌਜ ਵਿੱਚ ਰਹਿ ਚੁੱਕਾ ਸੀ, ਨਾਲ ਰੋਟੀ ਖਾਣ ਦਾ ਸਮਾਂ ਉਹਨਾਂ ਨੂੰ ਪ੍ਰਾਪਤ ਹੋਇਆ। ਉਹ ਹਰ ਰੋਜ਼ ਆਪਣੇ ਘਰੋਂ ਦੁਪਹਿਰ ਦੀ ਰੋਟੀ ਲੈ ਕੇ ਆਇਆ ਕਰਦਾ ਸੀ ਅਤੇ ਉਹਨਾਂ ਦੇ ਨਾਲ ਰੋਟੀ ਖਾਇਆ ਕਰਦਾ ਸੀ। ਉਸ ਦੀ ਰੋਟੀ ਹਮੇਸ਼ਾ ਸਵਾਦ ਅਤੇ ਰਸਦਾਇਕ ਹੋਇਆ ਕਰਦੀ ਸੀ। ਸੋਢੀ ਹਰਭਜਨ ਸਿੰਘ ਜੀ ਲਿਖਦੇ ਹਨ ਕਿ ਮੈਂ ਸਮਝਦਾ ਸਾਂ, ਰੋਟੀ ਕਿਉਂਕਿ ਉਸ ਦੀ ਮਾਂ ਜਾਂ ਜਨਾਨੀ ਬਣਾਉਂਦੀ ਹੈ ਤਾਂ ਹੀ ਸਵਾਦ ਹੁੰਦੀ ਹੈ ਅਤੇ ਜੋ ਰੋਟੀ ਅਸੀਂ ਖਾਂਦੇ ਹਾਂ, ਨੌਕਰਾਂ ਦੀ ਬਣੀ ਹੋਈ ਹੋਣ ਕਰਕੇ ਕਿਵੇਂ ਸਵਾਦ ਹੋ ਸਕਦੀ ਹੈ। ਇੱਕ ਦਿਨ ਉਹਨਾਂ ਨੇ ਆਪਣੇ ਮਿੱਤਰ ਨੂੰ ਪੁੱਛ ਹੀ ਲਿਆ ਅਤੇ ਉਹਨਾਂ ਦੇ ਮਿੱਤਰ ਨੇ ਦੱਸਿਆ ਕਿ ਸਾਡੀ ਰੋਟੀ ਪੱਥਰ ਦੇ ਤਵੇ ਤੇ ਬਣਦੀ ਹੈ, ਜੋ ਤੰਦੂਰ ਵਾਂਗ ਜਦ ਗਰਮ ਹੋ ਜਾਂਦਾ ਹੈ ਤਾਂ ਉਸ 'ਚੋਂ ਸਹਿਜੇ ਸਹਿਜੇ ਰੋਟੀ ਪੱਕਦੀ ਹੈ ਅਤੇ ਮਿਠਾਸ ਦਿੰਦੀ ਹੈ। ਸੋਢੀ ਹਰਭਜਨ ਸਿੰਘ ਜੀ ਲਿਖਦੇ ਹਨ, ਮੈਂ ਕਦੀ ਪੱਥਰ ਦਾ ਤਵਾ ਨਹੀਂ ਸੀ ਵੇਖਿਆ। ਮੈਂ ਫੈਸਲਾ ਕੀਤਾ ਕਿ ਕਿਸੇ ਛੁੱਟੀ ਵਾਲੇ ਦਿਨ ਉਸ ਦੇ ਘਰ ਜਾਵਾਂ ਅਤੇ ਆਪਣੇ ਸਾਹਮਣੇ ਰੋਟੀ ਪੱਕਦੀ ਵੇਖਾਂ। ਅਤੇ ਸੱਚਮੁੱਚ ਹੀ ਇੱਕ ਦਿਨ ਜਦੋਂ ਉਹ ਆਪਣੇ ਮਿੱਤਰ ਨੂੰ ਲੈਣ ਵਾਸਤੇ ਆਏ ਅਤੇ ਉਹਨਾਂ ਦੇ ਮਿੱਤਰ ਨੇ ਜਾਂਦਿਆਂ ਹੀ ਚਾਹ ਪਿਲਾਈ ਅਤੇ ਸੋਢੀ ਸਾਹਿਬ ਨੂੰ ਜਲਦੀ ਹੋਣ ਕਰਕੇ ਉਹਨਾਂ ਨੇ ਪੱਥਰ ਦਾ ਤਵਾ ਦਿਖਾਉਣ ਲਈ ਕਿਹਾ।
ਅਤੇ ਉਹਨਾਂ ਦੇ ਮਿੱਤਰ ਨੇ ਆਪਣੀ ਭਤੀਜੀ, ਜੋ ਕਿ ਕੇਵਲ 10 ਕੁ ਸਾਲ ਦੀ ਸੀ, ਉਸ ਨੂੰ ਰਸੋਈ ਵਿੱਚੋਂ ਤਵਾ ਲਿਆਉਣ ਲਈ ਕਿਹਾ। ਤਵਾ ਕੁਝ ਭਾਰਾ ਸੀ। ਦਹਲੀਜ਼ ਟੱਪਣ ਲੱਗਿਆਂ ਉਸ ਨੂੰ ਠੋਕਰ ਲੱਗੀ ਅਤੇ ਤਵਾ ਉਸ ਦੇ ਹੱਥੋਂ ਡਿੱਗ ਪਿਆ ਅਤੇ ਦੋ ਟੁਕੜੇ ਹੋ ਗਏ। ਟੁੱਟਣ ਵਾਲੀ ਥਾਂ ਤੇ ਇੱਕ ਕਾਲਾ ਕੀੜਾ ਨਿਕਲਿਆ, ਜੋ ਸੱਚਮੁੱਚ ਜਿੰਦਾ ਜਾਗਦਾ ਸੀ। ਆਵਾਜ਼ ਸੁਣ ਕੇ ਮਨੀ ਰਾਮ ਦੀ ਮਾਂ ਵੀ ਆ ਗਈ ਅਤੇ ਉਸ ਨੂੰ ਬੜਾ ਅਫਸੋਸ ਹੋਇਆ। ਕਹਿਣ ਲੱਗੀ ਕਿ ਇਹ ਤਵਾ ਮੈਨੂੰ ਮੇਰੇ ਮਾਤਾ-ਪਿਤਾ ਨੇ ਦਾਜ ਵਿੱਚ ਦਿੱਤਾ ਸੀ ਅਤੇ ਮੈਂ ਉਸ ਤੇ ਕਰੀਬਨ 32 ਸਾਲ ਰੋਟੀ ਪਕਾਉਂਦੀ ਰਹੀ ਹਾਂ। ਸਾਰੀ ਰੋਟੀ ਪੱਕ ਜਾਂਦੀ ਸੀ, ਪਰ ਜਿਸ ਥਾਂ ਤੇ ਇਹ ਕੀੜਾ ਛੁਪਿਆ ਹੋਇਆ ਸੀ, ਉੱਥੋਂ ਹਮੇਸ਼ਾ ਹੀ ਕੱਚੀ ਰਹਿੰਦੀ ਸੀ ਅਤੇ ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਇਸ ਦਾ ਕੀ ਕਾਰਨ ਹੈ। ਅੱਜ ਪਤਾ ਲੱਗਾ ਕਿ ਉੱਥੇ ਪੋਲਾ ਹੋਣ ਕਰਕੇ ਅੱਗ ਦੀ ਗਰਮੀ ਉੱਪਰ ਨਹੀਂ ਸੀ ਜਾ ਸਕਦੀ। ਇਹ ਸੁਣ ਸੋਢੀ ਸਾਹਿਬ ਅਤੇ ਉਹਨਾਂ ਦਾ ਮਿੱਤਰ ਹੈਰਾਨ ਹੋ ਗਏ ਕਿ ਉਹ ਕੀੜਾ ਉਸ ਪੱਥਰ ਵਿੱਚ ਕਿਵੇਂ ਪਲਿਆ, ਉਸ ਨੂੰ ਕਿੱਥੋਂ ਖੁਰਾਕ ਮਿਲਦੀ ਸੀ ਅਤੇ ਕਿੱਥੋਂ ਆਕਸੀਜਨ ਮਿਲਦੀ ਸੀ, ਜੋ ਕਿ ਹਰ ਜੀਵ ਨੂੰ ਜਿਉਂਦੇ ਰੱਖਣ ਲਈ ਅਤਿ ਜ਼ਰੂਰੀ ਹੈ। ਸੱਚਮੁੱਚ ਹੀ ਪਰਮਾਤਮਾ ਦੀ ਇਹ ਕਰਾਮਾਤ ਸੀ ਅਤੇ ਗੁਰਬਾਣੀ ਦੀਆਂ ਇਹ ਤੁਕਾਂ ਬਿਲਕੁਲ ਸੱਚ ਸਨ। ਸੈਲ ਪੱਥਰ ਮੈਂ ਜੰਤ ਉਪਾਏ, ਤਾਕਾ ਰਿਜ਼ਕ ਆਗੈ ਕਰ ਧਰਿਆ। ਅਤੇ ਆਹਰ ਸਭ ਕਰਦਾ ਫਿਰੈ, ਆਹਰ ਇਕ ਨਾ ਹੋਏ, ਨਾਨਕ ਜਿਤ ਆਹਰ ਜਗ ਉਧਰੈ, ਵਿਰਲਾ ਬੂਝੈ ਕੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।